ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਪਿੰਡ ਫਤਿਹਗੜ੍ਹ ਛੰਨਾ ਧਨੌਲਾ ਮੰਡੀ ਦੇ ਨੇੜ ਉੱਥੇ ਜਿਹੜਾ ਮੁਖਤਿਆਰ ਸਿੰਘ ਕਾਲਾ ਇਸ ਬਾਬੇ ਨਾਮ ਦਾ ਜਿਹੜਾ ਸ਼ਖਸ ਸੀਗਾ, ਸੋ ਸਾਨੂੰ ਪਹਿਲਾਂ ਲੱਗਦਾ ਸੀਗਾ ਵੀ ਚਲੋ ਇਹ ਇਕੱਲੀ ਗੱਦੀ ਦੀ ਆੜ ਵਿੱਚ ਜਾਂ ਧਰਮ ਦੀ ਆੜ ਵਿੱਚ ਬਹੁਤ ਪਖੰਡਬਾਜ਼ੀ ਜਿਹੜੀ ਕਰ ਰਿਹਾ, ਔਰ ਅੱਜ ਇਹਦਾ ਜਿਹੜਾ ਸਾਰਾ ਚਿੱਠਾ ਸੰਗਤ ਦੇ ਔਰ ਪਿੰਡ ਦੇ ਔਰ ਪੰਜਾਬ ਦੇ ਸਾਹਮਣੇ ਆ ਗਿਆ ਵੀ ਇਹ ਜਿਹੜਾ ਬਾਬਾ ਜੀ ਇਹਨੇ ਬਲਾਤਕਾਰ ਕੀਤਾ ਹੋਇਆ, ਇਹਦੇ ਤੇ ਰੇਪ ਦਾ ਜਿਹੜਾ ਪਰਚਾ ਦਰਜ ਹੈ ਔਰ ਕੁਝ ਸਮਾਂ ਪਹਿਲਾਂ ਹੀ ਇਹ ਜ਼ਮਾਨਤ ਤੇ ਆਇਆ ਹੋਇਆ। ਸੋ ਮੈਂ ਇਹਦੇ ਬਾਰੇ ਦੱਸ ਦੇਵਾਂ ਵੀ ਜੋ ਅਸੀਂ ਮਾਨਯੋਗ ਪ੍ਰਸ਼ਾਸਨ ਨੂੰ, ਐਸ ਐਚ ਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਇਹਦੀ ਜ਼ਮਾਨਤ ਜਿਹੜੀ ਰੱਦ ਕਰਾ ਕੇ ਇਹਨੂੰ ਅਸੀਂ ਜੇਲ੍ਹ ਭੇਜਾਂਗੇ। ਸੋ ਮੈਂ ਦੂਜੀ ਬੇਨਤੀ ਪ੍ਰੇਮ ਸਫਰੀ ਉਹਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੂੰ ਕਿਹਦਾ ਸਾਥ ਦੇ ਰਿਹਾ? ਇਹ ਜਿਹੜੇ ਬਾਬੇ ਲੋਕ ਨੇ ਬਹੁਤ ਸਾਰੇ ਇਹਨਾਂ ਨੇ ਜੀ, ਮੈਂ ਇਹ ਸ਼ਬਦ ਨਾ ਲੁਕੋ ਰਿਹਾ ਸੀ ਹਜੇ, ਪਰ ਅੱਜ ਮੈਨੂੰ ਬੋਲਣਾ ਪੈ ਰਿਹਾ। ਬਹੁਤ ਸਾਰੇ ਬਾਬੇ ਜਿਹੜੇ ਬੰਦਿਆਂ ਤੋਂ ਬੀਬੀਆਂ ਬਣੇ ਹੋਏ ਨੇ, ਜਨਾਨੀਆਂ ਚੂੜੇ ਪਾ ਪਾ ਕੇ ਉਹ ਆਪ ਵੀ ਪਹਿਲਾਂ ਗਲਤ ਕੰਮ ਕਰਦੇ ਆ ਔਰ ਗੱਦੀ ਦੀ ਆੜ ਵਿੱਚ ਧਰਮ ਦੀਆਂ ਫੋਟੋਆਂ ਲਾ ਕੇ ਉੱਥੇ ਮੁੰਡੇ ਕੁੜੀਆਂ ਨੂੰ ਬੁਲਾ ਕੇ ਉੱਥੇ ਉਹਨਾਂ ਦੇ ਜਿਹੜੇ ਨਜਾਇਜ਼ ਸੰਬੰਧ ਬਣਾਏ ਜਾਂਦੇ ਆ। ਸੋ ਇਹ ਇੱਕ ਥਾਂ ਨਹੀਂ, ਇਹ ਬਹੁਤ ਥਾਈਂ ਹੈ, ਪਰ ਹੁਣ ਇਹ ਵੀ ਅਸੀਂ ਨਾਲ ਇਹਦੇ ਖਿਲਾਫ ਚੱਲਾਂਗੇ। ਸੋ ਪ੍ਰੇਮ ਸਫਰੀ ਆ ਜਿਹੜਾ ਉਹ ਵੀਰ ਜਿਹੜਾ ਹੈਗਾ ਉਹ ਪਖੰਡ ਨੂੰ ਬੜਾਵਾ ਦੇ ਰਿਹਾ। ਸੋ ਉਹਨੇ ਪਿਛਲੇ ਦਿਨੀ ਮੇਰੀਆਂ ਵੀ ਇੱਕ ਦੋ ਮੇਰੇ ਖਿਲਾਫ ਵੀਡੀਓ ਅਪਲੋਡ ਕੀਤੀਆਂ ਸੀ, ਉਹਦੇ ਮੈਂ ਤੇ ਚਲੋ ਫੋਨ ਲਾਇਆ ਨਹੀਂ, ਤੇ ਸਾਡੇ ਸੰਘਰਸ਼ੀ ਯੋਧੇ ਭਾਈ ਪਰਮਜੀਤ ਸਿੰਘ ਕਹਿ ਰਹੇ ਜਾਂ ਚਮਕੌਰ ਸਿੰਘ ਭਾਈ ਸਾਹਿਬ ਜੀ ਪੱਤਰਕਾਰੀ ਵੀ ਕਰਦੇ ਨੇ ਔਰ ਸਮਾਜ ਸੇਵੀ ਨੇ, ਇਹਨਾਂ ਨੇ ਪੂਰਾ ਉਹਦੇ ਨਾਲ ਯੁੱਧ ਲਾਇਆ ਔਰ ਆਖਰ ਉਹ ਫੋਨ ਕੱਟ ਗਿਆ। ਜਥੇਦਾਰ ਬਾਬਾ ਲਖਵੀਰ ਸਿੰਘ ਜੀ ਸਾਡੇ ਬੁੱਢਾ ਦਲ ਦੇ, ਉਹ ਹਜ਼ੂਰ ਸਾਹਿਬ ਗਏ ਨੇ, ਉਹਨਾਂ ਨੇ ਵੀ ਫੋਨ ਲਾਇਆ, ਉਹਦਾ ਵੀ ਫੋਨ ਕੱਟ ਗਿਆ। ਵੀ ਜੇ ਤੂੰ ਭਾਈ ਮਰਦ ਹੈਗਾ, ਜੇ ਤੂੰ ਗੱਲਾਂ ਮਰਦਾਂ ਵਾਲੀਆਂ ਕਰਦਾ ਤੇ ਜਾਂ ਸਾਨੂੰ ਸਾਹਮਣੇ ਬੁਲਾ ਕੇ ਫਿਰ ਤੂੰ ਆਪਣਾ ਸਾਰਾ ਗੈਂਗ ਬੁਲਾ ਲਾ ਤੇ ਅਸੀਂ ਆਪਣੇ ਸੰਘਰਸ਼ੀ ਯੋਧੇ ਲਿਆ ਕੇ ਫਿਰ ਆਪਾਂ ਆਹਮੋ ਸਾਹਮਣੇ ਹੋ ਜਾਂਦੇ ਹਾਂ। ਸੋ ਇਹਦੇ ਵਿੱਚ ਬੇਨਤੀ ਹੈ ਵੀ ਇਹ ਜਿਹੜਾ ਸ਼ਰਾਰਤੀ ਬੰਦਾ ਹੈ ਇਹ ਪਖੰਡ ਨੂੰ ਬੜਾਵਾ ਦੇ ਰਿਹਾ। ਸੋ ਜਿਹੜਾ ਇਹ ਸ਼ਬਦ ਬੋਲਦਾ ਨਾ ਵੀ ਪੰਜਾਬ ਦਾ ਮਾਹੌਲ ਭਾਈ ਮਨਪ੍ਰੀਤ ਸਿੰਘ ਜਾਂ ਇਹਨਾਂ ਦੀਆਂ ਜਥੇਬੰਦੀਆਂ ਕਰ ਰਹੀਆਂ, ਸੋ ਮੈਂ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵੀ ਸਾਡੇ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਕੀਤਾ ਜਾ ਰਿਹਾ। ਅਸੀਂ ਸਿਰਫ ਕਿਸੇ ਵੀ ਧਰਮ ਵਿੱਚ, ਕੋਈ ਵੀ ਧਰਮ ਹੋਵੇ, ਉਹਦੇ ਧਰਮ ਵਿੱਚ ਜਿਹੜੇ ਪਖੰਡ ਨੂੰ ਬੜਾਵਾ ਦੇ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਜੰਗ ਜਿਹੜੀ ਜਾਰੀ ਕੀਤੀ ਹੋਈ ਹੈ ਔਰ ਪਖੰਡ ਜਿੱਥੇ ਹੋ ਰਿਹਾ ਉਹਦੇ ਖਿਲਾਫ ਅਸੀਂ ਲੜਾਂਗੇ, ਲੜਦੇ ਰਵਾਂਗੇ। ਸੋ ਇਹ ਜਿਹੜੀ ਪ੍ਰੇਮ ਸਫਰੀ ਨੇ ਇੱਕ ਵੀਡੀਓ ਜਾ ਕੇ ਅਪਲੋਡ ਕੀਤੀ, ਮੈਨੂੰ ਭਾਈ ਸਾਹਿਬ ਹੁਣ ਨੇ ਹੁਣ ਵਿਖਾਈ ਹੈ। ਉਹਦੇ ਪਿੱਛੇ ਜਿਹੜੇ ਕੁਛ ਸਿਆਣੇ ਜਿਹੜੇ ਲੋਕ ਨੇ ਚੌਂਕੀਆਂ ਲਾਉਣ ਵਾਲੇ, ਉਹ ਖੜੇ ਹੋਏ ਨੇ। ਉੱਥੇ ਉਹ ਵੀਰ ਬੋਲ ਰਿਹਾ ਵੀ ਮੈਨੂੰ ਦੋ ਘੰਟੇ ਥਾਣੇ 'ਚ ਰੱਖਿਆ। ਹੁਣ ਤੁਸੀਂ ਸੰਗਤਾਂ ਜਾਣਦੇ ਹੋ ਵੀ ਥਾਣੇ 'ਚ ਪੁਲਿਸ ਕਿਵੇਂ ਰੱਖਦੀ ਹੈ। ਬਾਕੀ ਅਸੀਂ ਪ੍ਰਸ਼ਾਸਨ ਨੂੰ ਮਿਲੇ ਹਾਂ ਤੇ ਚੰਗੀ ਇਹਦੇ ਡਾਂਗ ਫਿਰੀ ਹੈ ਤੇ ਸਿੰਘਾਂ ਤੋਂ ਇਹਨੇ ਮਾਫੀ ਮੰਗੀ, ਮੇਰੇ ਆਉਣ ਤੋਂ ਪਹਿਲਾਂ ਹੀ ਮਾਫੀ ਮੰਗ ਲਈ ਤੇ ਪੈਰੀ ਹੱਥ ਲਾ ਕੇ ਮਾਫੀ ਮੰਗੀ ਹੈ। ਤੇ ਹੁਣ ਬਾਹਰ ਜਾ ਕੇ ਫੇਰ ਉਹ ਕਬੂਤਰ ਵਾਂਗੂ ਉਹ ਖੰਭ ਜਿਹੜੇ ਫੜਫੜਾ ਰਿਹਾ ਆਪਦੇ। ਸੋ ਮੇਰੀ ਬੇਨਤੀ ਆ, ਜਿਹੜੇ ਪੰਜਾਬ ਦਾ ਮਾਹੌਲ ਇਹੋ ਜਿਹੇ ਲੋਕ ਕਰਦੇ ਨੇ ਖਰਾਬ, ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਮਾਨਯੋਗ ਐਸ ਐਸ ਪੀ ਫਰੀਦਕੋਟ, ਤੁਹਾਨੂੰ ਵੀ ਪਤਾ ਹੈ ਵੀ ਇਹ ਪੁਲਿਸ ਦੇ ਖਿਲਾਫ ਕਿੰਨੀਆਂ ਬਿਆਨਬਾਜ਼ੀਆਂ ਕਰਦਾ, ਇਹਨੂੰ ਛੇਤੀ ਨੱਥ ਪਾਈ ਜਾਵੇ। ਕੱਲ੍ਹ ਵੀ ਜਿਹੜੇ ਡੀ ਐਸ ਪੀ ਫਰੀਦਕੋਟ ਇਹਦੇ ਘਰੇ ਗਏ ਸੀ ਇਹਨੇ, ਔਰ ਜਿਹੜੇ ਬੀਜੇਪੀ ਪਾਰਟੀ ਦੇ ਗੌਰਵ ਕੱਕੜ ਨੇ, ਉਹਨਾਂ ਦੀ ਪਾਰਟੀ ਦਾ ਇਹ ਬੰਦਾ ਹੈ, ਔਰ ਉਹ ਉਹਨਾਂ ਵੱਲੋਂ ਵੀ ਉਹਨਾਂ ਨੂੰ ਵੀ ਇਹਨੇ ਕਿਹਾ ਸੀ ਵੀ ਮੈਂ ਵੀਡੀਓ ਜਿਹੜੀਆਂ ਪਾਈਆਂ ਭਾਈ ਮਨਪ੍ਰੀਤ ਸਿੰਘ ਖਿਲਾਫ ਬੋਲਿਆ, ਉਹ ਡਿਲੀਟ ਕਰ ਦੂੰਗਾ। ਮੈਂ ਇਹਨੂੰ ਕਿਹਾ ਸੀ ਵੀ ਜੋ ਤੂੰ ਬੋਲਿਆ ਇੱਕ ਵੀ ਗੱਲ ਸਾਡੇ ਖਿਲਾਫ ਸਾਬਤ ਕਰ ਦੇ, ਮੇਰੇ ਤੇ ਇੱਕ ਵੀ ਐਫ ਆਈ ਆਰ ਦਰਜ ਕੋਈ ਵੀ ਕੱਢ ਦੇ। ਮੇਰਾ ਨਾਮ ਹੈ ਮਨਪ੍ਰੀਤ ਸਿੰਘ, ਪੁੱਤਰ ਨਛੱਤਰਪਾਲ ਸਿੰਘ, ਵਾਸੀ ਪਿੰਡ ਪੱਕਾ ਨੰਬਰ ਇੱਕ, ਜ਼ਿਲ੍ਹਾ ਫਰੀਦਕੋਟ, ਡਾਕਖਾਨਾ ਟਹਿਣਾ। ਮੇਰੇ ਖਿਲਾਫ ਇੱਕ ਵੀ ਐਫ ਆਈ ਆਰ ਕੋਈ ਵੀ ਬੰਦਾ ਕੱਢ ਕੇ ਮੇਰੇ ਘਰੇ ਆ ਜੇ, ਧਨੌਲਾ ਮੰਡੀ ਭਾਈ ਸਾਹਿਬ ਕੋਲੋਂ ਹੋ ਜਾ ਜੀ, ਜਿੱਥੇ ਮਰਜ਼ੀ ਤੁਸੀਂ ਲਿਆ ਕੇ ਇੱਕ, ਇੱਕ ਵੀ ਐਫ ਆਈ ਆਰ ਸਾਹਮਣੇ ਰੱਖ ਦਿਓ ਤੇ ਮੈਂ ਆਪਣੀ ਧੌਣ ਲਵਾ ਦੂੰਗਾ ਜਾਂ ਮੈਂ ਗੋਲੀ ਮਾਰ ਲੂੰ ਆਪਦੇ ਆਪ ਨੂੰ ਵੀ ਮੈਂ ਗਲਤ ਹਾਂ। ਸੋ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਾਂ ਪੰਜਾਬ ਦਾ ਮਾਹੌਲ ਖਰਾਬ ਕਰਨਾ, ਸੋ ਇਹੋ ਜਿਹੇ ਲੋਕ ਜਿਹੜੇ ਸ਼ਰਾਰਤੀ ਹੈਗੇ ਆ। ਸੋ ਇਹਦੀ ਦੋ ਘੰਟੇ ਚੰਗੀ ਇੱਥੇ ਡਾਂਗ ਫਿਰੀ ਹੈ ਪੁਲਿਸ ਵੱਲੋਂ, ਮਾਫੀ ਇਹਨੇ ਮੰਗੀ ਹੈ। ਔਰ ਜੇ ਹਜੇ ਵੀ ਨਹੀਂ ਟਿਕਦਾ ਫਿਰ ਸਿੰਘਾਂ ਦਾ ਜਿਹੜਾ ਸੋਧਾ ਹੈ ਜੀ ਉਹ ਲੱਗੂਗਾ ਤੇ ਉਹਦੇ ਵਿੱਚ ਫਿਰ ਵੱਡੇ ਵੱਡੇ ਟਿਕ ਜਾਂਦੇ ਆ। ਤੇ ਮੇਰੀ ਇੱਕ ਨਾ ਸਿਆਣੇ ਬਾਬਿਆਂ ਨੂੰ ਬੇਨਤੀ ਹੈ, ਜਿਹੜੇ ਕਹਿੰਦੇ ਅਸੀਂ ਬਾਬੇ ਆ, ਸਿਆਣੇ ਆ। ਵੈਸੇ ਬਾਬਾ ਸ਼ਬਦ ਜਿਹੜਾ ਫਾਰਸੀ ਦਾ ਤੇ ਇਹ ਸਤਿਕਾਰਿਤ ਸ਼ਬਦ ਹੈ, ਇਹ ਲੋਕੀ ਲੋਕਾਂ ਨੇ ਲਾਇਆ ਨਾਮ ਦੇ ਅੱਗੇ। ਸੋ ਮੇਰੀ ਬੇਨਤੀ ਹੈ ਇਹਨਾਂ ਲੋਕਾਂ ਨੂੰ, ਚੇਲਿਆਂ ਨੂੰ ਵੀ ਇੱਕ ਨਾ ਸਾਡੇ ਨਿਗਾਹੇ ਉੱਥੇ ਕੱਲ੍ਹ ਮੀਟਿੰਗ ਹੋਈ ਹੈ, ਨਿਗਾਹੇ ਮੀਟਿੰਗ ਦੇ ਵਿੱਚ ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ। ਉਹਨਾਂ ਨੇ ਆਪਦੇ ਬੰਦਿਆਂ ਨੂੰ ਇਹ ਚੇਤਾਵਨੀ ਦਿੱਤੀ ਆ ਵੀ ਤੁਸੀਂ ਜਿਹੜਾ ਪਖੰਡ ਕਰ ਰਹੇ ਹੋ, ਤੁਸੀਂ ਪਖੰਡ ਕਰ ਰਹੇ ਹੋ, ਲੋਕਾਂ ਨਾਲ ਠੱਗੀਆਂ ਮਾਰ ਰਹੇ ਹੋ ਜਾਂ ਜਨਾਨੀਆਂ ਬਣ ਕੇ ਚੂੜੇ ਪਾ ਰਹੇ ਹੋ, ਬੰਦਿਆਂ ਤੋਂ ਜਨਾਨੀਆਂ ਬਣ ਰਹੇ ਹੋ, ਟਰਾਂਸਜੈਂਡਰ ਹੋ ਰਹੇ ਹੋ, ਔਰ ਜਿਹੜੀਆਂ ਤੁਸੀਂ ਪੌਣਾ ਲਾ ਕੇ ਸਿਰ ਘੁਮਾਉਂਦੇ ਹੋ, ਲੋਕਾਂ ਨੂੰ ਗੁੰਮਰਾਹ ਕਰਦੇ ਹੋ, ਵੀਡੀਓ ਅਪਲੋਡ ਕਰਦੇ ਹੋ, ਉਹ ਸਾਰਾ ਕੁਝ ਭਾਈ ਜੋ ਹਦਾਇਤਾਂ ਆਈਆਂ ਜਥੇਬੰਦੀ ਵੱਲੋਂ ਉਹ ਬੰਦ ਹੋਣ। ਸੋ ਸਾਨੂੰ ਵੀ ਉਸ ਗੱਲ 'ਚ ਖੁਸ਼ੀ ਹੋਈ ਆ ਵੀ ਇਹ ਇਕੱਲਾ ਸਾਡਾ ਫਰਜ਼ ਨਹੀਂ ਬਣਦਾ, ਇਹ ਜਾਂ ਭਾਈ ਇਹ ਖੜ੍ਹੇ ਨੇ, ਭਾਈ ਹਰਪ੍ਰੀਤ ਸਿੰਘ ਖੜ੍ਹੇ ਨੇ ਸਾਡੇ ਕੋਟਕਪੂਰੇ ਤੋਂ, ਇਹਨਾਂ ਦਾ ਫਰਜ਼ ਨਹੀਂ, ਹਰ ਘਰ ਦੇ ਵਿੱਚੋਂ ਹਰ ਸਿੱਖ ਦੇ ਕੋਲੋਂ ਆਵਾਜ਼ ਉੱਠਣੀ ਚਾਹੀਦੀ ਹੈ ਵੀ ਪਖੰਡਵਾਦ ਰੋਕੋ। ਇਹ ਇਕੱਲਾ ਸਾਡਾ ਫਰਜ਼ ਨਹੀਂ। ਬਹੁਤ ਸਾਨੂੰ ਕਾਲਾਂ ਆਉਂਦੀਆਂ, ਸਾਡੇ ਪਿੰਡ ਵੀ ਇੱਦਾਂ ਜੀ, ਸਾਡੇ ਪਿੰਡ ਆਹ ਵਾ, ਸਾਡੇ ਪਿੰਡ ਆਹ, ਸਾਡੇ ਤੋਂ ਲੱਖਾਂ ਰੁਪਈਆ ਲੈ ਲਿਆ। ਸੋ ਮੈਂ ਕਹਿੰਦਾ ਵੀ ਆਪਣੇ ਆਪਣੇ ਨਗਰ ਦੇ ਵਿੱਚੋਂ ਦੋ ਦੋ ਵੀਰ ਚੜ੍ਹਦੀ ਕਲਾ ਵਾਲੇ ਉੱਠਣ, ਤੁਹਾਡੇ ਨਾਲ ਇੱਕ ਲਹਿਰ ਬਣੇਗੀ। ਸਾਰੇ ਪੰਜਾਬ ਨੂੰ ਆਪਾਂ ਪਖੰਡ ਤੋਂ ਮੁਕਤ ਇੱਦਾਂ ਹੀ ਕਰਾ ਸਕਦੇ ਹਾਂ। ਸੋ ਮੇਰੀ ਬੇਨਤੀ ਹੈ, ਜਿਵੇਂ ਨਿਗਾਹੇ ਇਹਨਾਂ ਨੇ ਮੀਟਿੰਗ ਕੀਤੀ ਹੈ ਔਰ ਬਾਬਿਆਂ ਨੂੰ ਆਪਦੇ ਚੇਲਿਆਂ ਨੂੰ ਉਹਨਾਂ ਨੇ ਸਮਝਾਤਾ ਵੀ ਆ ਪਖੰਡਵਾਦ ਕਰ ਦਿਓ ਬੰਦ ਧਰਮ ਦੀ ਆੜ ਵਿੱਚ। ਤੇ ਇਹ ਜਿਹੜਾ ਪ੍ਰੇਮ ਸਿੰਘ ਸਫਰੀ ਹੈ, ਇਹ ਅਸਲ 'ਚ ਮਾਹੌਲ ਖਰਾਬ ਇਹ ਕਰਨਾ ਚਾਹੁੰਦਾ। ਤੇ ਮੇਰੀ ਜਿਹੜੇ ਬਾਬੇ ਨਾਲ ਆਏ ਸੀ ਨਾ, ਉਹਨਾਂ ਨੂੰ ਮੇਰੀ ਬੇਨਤੀ ਹੈ ਵੀ ਕਿਤੇ ਇਹ ਨਾ ਹੋਵੇ ਇਹਦੇ ਪੁੜੇ ਤਾਂ ਕੁੱਟੇ ਗਏ ਆ ਤੇ ਨਾਲ ਨਾਲ ਤੁਹਾਡੇ ਵੀ ਕੁੱਟੇ ਜਾਣ ਤੇ ਮੁੜ ਕੇ ਜ਼ਮਾਨਤ ਲੈਣ ਵਾਸਤੇ ਤੁਹਾਡੇ ਘਰਦਿਆਂ ਕੋਲੇ ਪੈਸੇ ਨਾ ਇਕੱਠੇ ਹੋਣ, ਫਿਰ ਤੁਸੀਂ ਘਰਾਂ ਚੋਂ ਮੰਗਦੇ ਫਿਰੋ ਪੈਸੇ ਵੀ ਹਾਂ ਇਹਦੀ ਜ਼ਮਾਨਤ ਕਰਾਉਣੀ ਹੈ। ਸੋ ਇਸ ਬੰਦੇ ਪਿੱਛੇ ਲੱਗ ਕੇ ਐਵੇਂ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਤੇ ਆਪਦੇ ਆਪ ਨੂੰ ਤੁਸੀਂ ਕਿਤੇ ਜੇਲ੍ਹਾਂ 'ਚ ਨਾ ਬੈਠੇ ਵੇਖੋ। ਸੋ ਮੇਰੀ ਬੇਨਤੀ ਹੈ, ਸੋ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਸ ਬੰਦੇ ਖਿਲਾਫ ਛੇਤੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜਾ ਪਖੰਡ ਨੂੰ ਬੜਾਵਾ ਦੇ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।